ਦਿੱਲੀ ਦੇ ਚੋਣ ਨਤੀਜੇ, ਦਿੱਲੀ ਦੇ ਚੋਣ ਨਤੀਜਿਆਂ ਦੀ ਚਰਚਾ ਦੇਸ਼ ਭਰ 'ਚ, ਪਰ ਪੰਜਾਬ 'ਚ ਚਰਚਾ ਹੁਣ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕੀ ਬਣੂ, ਹੁਣ ਕੇਜਰੀਵਾਲ ਕੀ ਕਰੂ। ਨਤੀਜਿਆਂ ਨਾਲੋਂ ਵੱਧ ਚਰਚਾ ਇਹ ਕਿ ਹੁਣ ਕੇਜਰੀਵਾਲ ਕੀ ਪੰਜਾਬ ਆਊ, ਕੀ ਕੇਜਰੀਵਾਲ ਪੰਜਾਬ ਦੇ ਮੁੱਖ ਮੰਤਰੀ ਨੂੰ ਬਦਲੂ, ਕੀ ਪੰਜਾਬ ਤੋਂ ਆਪ ਚੋਣ ਲੜੂ, ਕੀ ਪੰਜਾਬ ਹੀ ਆ ਕੇ ਬੈਠ ਜੂ, ਕੀ ਆਮ ਆਦਮੀ ਪਾਰਟੀ ਦਾ ਭੋਗ ਪੈ ਜੂ, ਕੀ ਹੋਊਗਾ? ਇਹ ਸਵਾਲ ਵੱਡੇ ਨੇ। ਚਲੋ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਉਹ ਰੱਸੀ ਜਲ ਗਈ ਪਰ ਵੱਟ ਨਹੀਂ ਗਿਆ। ਅਜੇ ਵੀ ਢੰਗ ਤਰੀਕਾ ਆਮ ਆਦਮੀ ਪਾਰਟੀ ਦੀ ਸੁਪਰੀਮ ਕਮੇਟੀ ਨੇ, ਸੁਪਰੀਮੋ ਨੇ, ਖੁਦ ਅਰਵਿੰਦ ਕੇਜਰੀਵਾਲ ਨੇ ਨਹੀਂ ਬਦਲਿਆ। ਦਿੱਲੀ ਚੋਣਾਂ ਹਾਰਨ ਤੋਂ ਬਾਅਦ ਵੀ ਅਰਵਿੰਦ ਕੇਜਰੀਵਾਲ ਨੇ ਸਮੁੱਚੀ ਪੰਜਾਬ ਸਰਕਾਰ ਨੂੰ ਸਣੇ ਆਪਣੀ ਪਾਰਟੀ ਦੇ ਐਮਐਲਏ ਨੂੰ ਦਿੱਲੀ ਤਲਬ ਕਰ ਲਿਆ। ਮੈਂ ਆਪਣੇ ਪ੍ਰੋਗਰਾਮਾਂ ਦੇ ਮਾਧਿਅਮ ਰਾਹੀਂ ਬਾਰ-ਬਾਰ ਇਹ ਸਵਾਲ ਚੁੱਕਦਾ ਰਿਹਾ ਕਿ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਗਏ ਹੋਏ ਐਮਐਲਏਆਂ ਨੂੰ ਸਖਤ ਹਦਾਇਤ ਹੈ ਕਿ ਤੁਹਾਡਾ ਅਗਲਾ ਰਾਜਨੀਤਿਕ ਭਵਿੱਖ ਇਸ ਗੱਲ ਤੇ ਤੈਅ ਹੋਊਗਾ ਕਿ ਤੁਸੀਂ ਜਿੱਥੇ ਵੋਟਾਂ ਮੰਗਣ ਗਏ, ਉੱਥੇ ਕਿੰਨੀਆਂ ਵੋਟਾਂ ਪਈਆਂ। ਜਿੱਤ ਹਾਰ ਦੇ ਹਵਾਲੇ ਨਾਲ ਤੁਹਾਡੀ ਟਿਕਟ ਤੈਅ ਹੋਊਗੀ। ਕੀ ਹੁਣ ਉਹਦੀ ਸਮੀਖਿਆ ਕਰਨੀ ਹੈ ਜਾਂ ਦਿੱਲੀ ਹਾਰ ਦੀ ਸਮੀਖਿਆ ਕਰਨੀ ਹੈ? ਪੰਜਾਬ ਦੇ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੂੰ, ਪੰਜਾਬ ਦੇ ਕੈਬਨਿਟ ਮੰਤਰੀਆਂ ਨੂੰ ਸਣੇ ਮੁੱਖ ਮੰਤਰੀ ਦਿੱਲੀ ਬੁਲਾ ਲਿਆ ਗਿਆ। ਦਿੱਲੀ ਵਾਲੀ ਬੈਠਕ ਕਿੰਨੀ ਜ਼ਰੂਰੀ ਹੈ, ਕਿੰਨੀ ਜ਼ਰੂਰੀ ਹੈ ਆਮ ਆਦਮੀ ਪਾਰਟੀ ਲਈ ਜਾਂ ਦੇਸ਼ ਹਿੱਤ ਲਈ, ਸੂਬੇ ਦੇ ਹਿੱਤ ਲਈ, ਤੁਸੀਂ ਇਹਦਾ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹੋ ਕਿ ਪੰਜਾਬ ਦੀ ਕੈਬਨਿਟ ਬੈਠਕ ਜਿਹੜੀ ਦੋ ਵਾਰ ਬਦਲੀ, ਹੁਣ ਤੀਜੀ ਵਾਰ ਵੀ ਅੱਗੇ ਪੈ ਗਈ ਹੈ। ਪਹਿਲਾਂ ਦਿੱਲੀ 'ਚ ਵੋਟਾਂ ਪੈਣ ਤੋਂ ਬਾਅਦ ਰੱਖੀ ਜਾ ਰਹੀ ਸੀ ਕਿ 7 ਤਰੀਕ ਨੂੰ ਰੱਖ ਲਓ, ਫਿਰ ਉਹ 10 ਤਰੀਕ ਹੋ ਗਈ। ਹੁਣ 10 ਤਰੀਕ ਦੀ ਬਜਾਏ ਵੀ ਮਤਲਬ ਕਿ ਦਿੱਲੀ 11 ਤਰੀਕ ਹੋ ਗਈ, ਫਿਰ ਉਹ ਵੀ ਬਦਲਤੀ, ਹੁਣ 13 ਤਰੀਕ ਨੂੰ ਹੋਏਗੀ ਕੈਬਨਿਟ ਬੈਠਕ। ਸੋ ਜਿਹੜੀ ਬੈਠਕ ਪਹਿਲਾਂ ਮਤਲਬ 10 ਫਰਵਰੀ ਦੇ ਹਵਾਲੇ ਨਾਲ ਸੀਗੀ ਕਿ ਹਾਂ ਆਪਾਂ ਤਰੀਕ ਬਦਲ ਕੇ ਅੱਗੇ ਰੱਖ ਲਈਏ, ਉਹ ਹੁਣ ਦਿੱਲੀ ਹੋਣੀ ਹੈ 11 ਤਰੀਕ ਨੂੰ ਆਮ ਆਦਮੀ ਪਾਰਟੀ ਦੀ ਬੈਠਕ। ਸੋ ਇਸ ਲਈ ਫਿਰ ਕਹਿੰਦੇ ਕੈਬਨਿਟ ਦੀ ਬੈਠਕ ਅੱਗੇ ਪਾ ਦਿੰਦੇ। ਪੰਜਾਬ ਦੇ ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏਆਂ ਨੂੰ ਸਵੇਰੇ ਦਿੱਲੀ ਸੱਦ ਲਿਆ ਕੇਜਰੀਵਾਲ ਜੀ ਨੇ। ਸੱਦਿਆ ਕਿੱਥੇ ਹੈ ਜੀ? ਦਿੱਲੀ ਦੇ ਕਪੂਰਥਲਾ ਹਾਊਸ ਦੇ ਵਿੱਚ। ਸੋ ਇਸ ਲਈ ਕਪੂਰਥਲਾ ਹਾਊਸ ਦੇ ਵਿੱਚ ਸਵੇਰੇ ਬਕਾਇਦਾ ਤੌਰ ਤੇ ਕਹਿੰਦੇ ਬੈਠਕ ਹੋਣੀ ਹੈ। ਸੋ ਉਹਦੇ ਵਿੱਚ ਇਹ ਚਰਚਾ ਹੋਣੀ ਹੈ ਕਿ ਜੀ ਸਾਡੀ ਹਾਰ ਜਿੱਤ ਦਾ ਮਸਲਾ ਕੀ ਬਣਿਆ। ਪੰਜਾਬ ਦਾ ਕਪੂਰਥਲਾ ਹਾਊਸ ਹੈ, ਉਸ ਕਪੂਰਥਲਾ ਹਾਊਸ ਦੇ ਵਿੱਚ ਪਹਿਲਾਂ ਤੋਂ ਹੀ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਟੀਮ ਦਾ ਕਬਜ਼ਾ ਰਿਹਾ, ਪੰਜਾਬ ਭਵਨ ਦੇ ਉੱਤੇ ਵੀ, ਨਾਭਾ ਹਾਊਸ ਦੇ ਉੱਤੇ ਵੀ। ਸੋ ਹੁਣ ਉਸੇ ਵਿੱਚ ਬੈਠਕ ਸੱਦੀ ਹੈ ਕੇਜਰੀਵਾਲ ਜੀ ਹੋਰਾਂ ਨੇ। ਸੋ ਇੱਕ ਵਾਰ ਫੇਰ ਉਲਟੇ ਬਾਂਸ ਬਰੇਲੀ ਵਾਲਾ ਕੰਮ ਹੈ। ਚੰਗਾ ਹੁੰਦਾ ਕੇਜਰੀਵਾਲ ਜੀ, ਤੁਸੀਂ ਦਿੱਲੀ ਦੀ ਹਾਰ ਤੋਂ ਬਾਅਦ ਜੇਕਰ ਪਾਰਟੀ ਦੀ ਬੈਠਕ ਕਰਨੀ ਵੀ ਸੀ, ਪਾਰਟੀ ਸੁਪਰੀਮੋ ਵਜੋਂ ਤੁਸੀਂ ਬੈਠਕ ਲੈਣੀ ਵੀ ਸੀ, ਤਾਂ ਤੁਸੀਂ ਪੰਜਾਬ ਆ ਜਾਂਦੇ। ਤੁਹਾਡੇ ਨਾਲ ਜੇ ਦੋ ਚਾਰ ਲੀਡਰਾਂ ਨੇ ਆਉਣਾ, ਸੰਦੀਪ ਪਾਠਕ ਨੇ ਆਉਣਾ, ਰਾਘਵ ਚੱਢਾ ਨੇ ਆਉਣਾ, ਮਨੀਸ਼ ਸਿਸੋਦੀਆ ਨੇ ਆਉਣਾ, ਸੰਜੇ ਸਿੰਘ ਨੇ ਆਉਣਾ, ਜਿਹਨੇ ਵੀ ਆਉਣਾ, 5 ਬੰਦੇ 10 ਬੰਦੇ, ਤੁਹਾਡਾ ਦਿੱਲੀਓਂ ਆਉਣਾ ਆਸਾਨ ਸੀ ਜਾਂ ਇੱਥੋਂ 92 ਐਮਐਲਏਆਂ ਦਾ ਸਣੇ ਸਿਕਿਉਰਿਟੀ, ਸਣੇ ਲਾਲ ਲਸ਼ਕਰ, ਸਾਰਾ ਕੁਝ, ਜੇ ਮੁੱਖ ਮੰਤਰੀ ਤਾਂ 40 42 ਗੱਡੀਆਂ ਦਾ ਉਹ ਕਾਫਲਾ ਜਾਂ ਚੌਪਰ ਰਾਹੀਂ ਜਾਣਾ, ਫਿਰ ਉੱਥੇ ਇੰਨਾ ਹੀ ਅਮਲਾ ਫਲਾ, ਉਹ ਪੈਦਲ ਜਾਂਦਾ ਗੱਡੀ ਰਾਹੀਂ, ਇਹ ਜਹਾਜ਼ ਰਾਹੀਂ ਜਾਂਦੇ ਨੇ, ਉਹ ਸਾਰਾ ਕੁਝ, ਸਮਾਂ ਵੀ ਤੇ ਪੈਸਾ ਵੀ, ਕਿੰਨੀ ਬਰਬਾਦੀ ਹੈ ਜੀ ਇਹ। ਉਹ ਕਹਿੰਦੇ ਅਸੀਂ ਆਮ ਆਦਮੀ। ਆਹੀ ਗਲਤੀਆਂ ਨੇ, ਆਹੀ ਨਲਾਇਕੀਆਂ ਨੇ, ਇਹ ਨਤੀਜੇ ਸਾਹਮਣੇ ਲਿਆਂਦੇ ਆ। ਸੋ ਬਿਲਕੁਲ ਜੀ, ਸਵੇਰੇ 11 ਫਰਵਰੀ ਨੂੰ 11 ਵਜੇ ਦਿੱਲੀ ਦੇ ਕਪੂਰਥਲਾ ਭਵਨ ਦੇ ਵਿੱਚ ਬਕਾਇਦਾ ਤੌਰ ਤੇ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਸਾਰੇ ਐਮਐਲਏ ਨੂੰ ਸੱਦ ਲਿਆ ਔਰ ਇਸੇ ਨੂੰ ਧਿਆਨ ਚ ਰੱਖਦਿਆਂ ਹੋਇਆਂ ਜਿਹੜੀ ਅੱਜ 10 ਫਰਵਰੀ ਵਾਲੀ ਬੈਠਕ ਸੀ ਕਿ ਕੈਬਨਿਟ ਦੀ, ਉਹ ਹੁਣ 13 ਫਰਵਰੀ ਤੇ ਚਲੀ ਗਈ ਹੈ। ਸੋ ਹੋ ਸਕਦਾ ਬੈਠਕ ਦੇ ਹਵਾਲੇ ਨਾਲ ਵੀ ਕੋਈ ਸੁਨੇਹਾ ਦੇਣਾ ਹੋਵੇ ਕਿ ਭਾਈ ਕੈਬਨਿਟ 'ਚ ਹੁਣ ਐਂ ਕਰੋ, ਉਹ ਕਰੋ, ਕੀ ਕੋਈ ਵੱਡਾ ਰੱਦੋ ਬਦਲ ਦੀ ਤਿਆਰੀ ਤਾਂ ਨਹੀਂ? ਕਿਉਂਕਿ ਦੱਸਣ ਵਾਲੇ ਤਾਂ ਇਹ ਵੀ ਦੱਸਦੇ ਨੇ ਕਿ ਦਿੱਲੀ ਦੇ ਵਿੱਚ ਆਖਰੀ ਚੋਣ ਪ੍ਰਚਾਰ ਦੇ ਹਫ਼ਤਾ ਖੰਡ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਆਹਮੋ ਸਾਹਮਣੇ ਵੀ ਨਹੀਂ ਹੋਏ। ਕਪੂਰਥਲਾ ਹਾਊਸ ਜਿਹੜੀਆਂ ਮੀਟਿੰਗਾਂ ਵੀ ਹੁੰਦੀਆਂ ਰਹੀਆਂ, ਉਹ 'ਚ ਭਗਵੰਤ ਮਾਨ ਨੂੰ ਵੀ ਦੂਰ ਰੱਖਿਆ ਗਿਆ ਨੀਤੀ ਘਾੜੇ ਵਾਲੀਆਂ ਬੈਠਕਾਂ 'ਚੋਂ, ਜਦੋਂ ਕਿ ਕਪੂਰਥਲਾ ਹਾਊਸ ਹੀ ਮੁੱਖ ਮੰਤਰੀ ਦਾ ਨਿਵਾਸ ਸਥਾਨ ਸੀਗਾ। ਇਹ ਪਹਿਲੂ ਨੇ। ਚਲੋ।